ਭੁਲਾਣੀਆ, ਦੂਜੈ ਲਗਾ ਹੇਤ। ਭਾਦੁਇ, ਭਾਵ ਦੋ ਭਾ ਦੇ ਵਿੱਚ ਰਹਿਣ ਵਾਲਾ ਮਨੁੱਖ ਜਿਹੜਾ ਇਹ ਭਰਮ ਦੇ ਵਿੱਚ ਪਿਆ ਰਹਿੰਦਾ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਹੜਾ ਭਰਮ ਦੇ ਵਿੱਚ ਪਿਆ ਰਹਿੰਦਾ ਮਨੁੱਖ, ਉਹ ਫਿਰ ਭਰਮ ਵਾਲਾ ਬੰਦਾ ਜਿਹੜਾ ਕਦੇ ਸਹੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ ਹੈ। ਰਸਤਾ ਇੱਕ ਹੋਵੇ, ਭਾਵੇਂ ਲੰਬੇਰਾ ਹੋਵੇ, ਤੇ ਸਾਧ ਸੰਗਤ ਜੀ ਸਮਾਂ ਲੱਗ ਸਕਦਾ ਹੈ, ਪਰ ਬੰਦਾ ਆਪਣੀ ਮੰਜ਼ਿਲ ਤੇ ਜ਼ਰੂਰ ਪਹੁੰਚ ਜਾਵੇਗਾ, ਕਿਉਂਕਿ ਰਸਤਾ ਇੱਕ ਹੈ। ਤੇ ਜੇਕਰ ਚੁਰਸਤੇ ਦੇ ਵਿੱਚ ਖੜਾ ਹੋਇਆ ਬੰਦਾ ਇੱਕ ਵਾਰੀ ਰਸਤੇ ਤੋਂ ਖੁੰਝ ਗਿਆ, ਤੇ ਸਾਧ ਸੰਗਤ ਜੀ ਫਿਰ ਉਹ ਖੁੰਝਿਆ ਹੋਇਆ ਜਿਹੜਾ ਸਮਾਂ ਹੈ, ਉਹ ਪਤਾ ਨਹੀਂ ਕਿੰਨਾ ਕੁ ਸਮਾਂ ਦੁਬਾਰਾ ਫਿਰ ਉਸ ਥਾਂ ਤੇ ਪਹੁੰਚਣ ਨੂੰ ਲੱਗ ਜਾਣਾ। ਇਸ ਤਰ੍ਹਾਂ ਸਾਧ ਸੰਗਤ ਜੀ ਇਹ ਮਨੁੱਖਾ ਜੀਵਨ ਹੈ। ਮਨੁੱਖਾ ਜੀਵਨ ਦੇ ਵਿੱਚ ਸਾਨੂੰ ਪਰਮਾਤਮਾ ਦੇ ਨਾਮ ਜਪਣ ਦਾ ਸਹੀ ਰਸਤਾ ਜਿਹੜਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਨੇ ਸਾਨੂੰ ਦੱਸਿਆ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਦੁਇ ਭਰਮ ਭੁਲਾਣੀਆ, ਜਿਹੜੇ ਭਾਦਰੋਂ ਦੇ ਮਹੀਨੇ ਦੇ ਵਿੱਚ ਦੂਜੇ ਭਾ ਦੇ ਵਿੱਚ ਲੱਗ ਜਾਂਦੇ ਨੇ, ਜਿਹੜੇ ਭਰਮ ਦੇ ਵਿੱਚ ਪੈ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਦੂਜੈ ਲੱਗਾ ਹੇਤ, ਜਿਨ੍ਹਾਂ ਨੇ ਇੱਕ ਰੱਬ ਨੂੰ ਛੱਡ ਕੇ ਭਾਈ ਦੂਜਿਆਂ ਦੇ ਨਾਲ ਹੇਤ ਲਾਏ ਹੋਏ ਨੇ। ਇੱਕ ਅਕਾਲ ਪੁਰਖ ਨੂੰ ਛੱਡ ਕੇ ਹੋਰ ਸਾਧ ਸੰਗਤ ਜੀ ਦੇਵੀ ਦੇਵਤਿਆਂ ਨੂੰ ਪਤਾ ਨਹੀਂ ਕਿੰਨੀਆਂ ਕੁ ਥਾਵਾਂ ਤੇ ਜਾ ਕੇ ਸਿੱਖ ਜਿਹੜਾ ਉਹ ਮੱਥੇ ਟੇਕਦਾ ਫਿਰਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਇਹ ਭਰਮ ਦੇ ਵਿੱਚ ਪਿਆ ਹੋਇਆ ਮਨੁੱਖ ਜਿਹੜਾ, ਇਹਨੂੰ ਨਹੀਂ ਪਤਾ ਕਿ ਜਿਹੜਾ ਭਰਮ ਹੈ ਇਹ ਕੇਵਲ ਤੇ ਕੇਵਲ ਗੁਰੂ ਦੇ ਸ਼ਬਦ ਨਾਲ ਹੀ ਦੂਰ ਹੋ ਸਕਦਾ ਹੈ। ਉਹ ਇੱਕ ਦੇ ਨਾਲ ਜੁੜਨ ਦੇ ਨਾਲ ਹੀ ਜਿਹੜਾ ਭਰਮ ਹੈ ਇਹ ਟੁੱਟ ਸਕਦਾ ਹੈ। ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਭਰਮ ਕੇ ਪਰਦੇ ਸਤਿਗੁਰ ਖੋਲੇ। ਹੁਣ ਭਰਮ ਹੈ ਕੀ ਹੈ? ਭਰਮ ਇਹ ਹੈ ਸਾਧ ਸੰਗਤ ਜੀ, ਜਿਹੜੀ ਚੀਜ਼ ਸਾਡੀਆਂ ਅੱਖਾਂ ਦੇਖ ਰਹੀਆਂ ਨੇ, ਸਾਨੂੰ ਪ੍ਰਤੀਤ ਹੋ ਰਿਹਾ ਹੈ ਅੱਖਾਂ ਦੇ ਨਾਲ, ਪਰ ਅਸਲ ਦੇ ਵਿੱਚ ਉਹ ਚੀਜ਼ ਹੈ ਨਹੀਂ। ਹੁਣ ਭਗਤ ਰਵਿਦਾਸ ਜੀ ਹੁਣਾਂ ਦਾ ਅਸੀਂ ਸ਼ਬਦ ਪੜ੍ਹਦੇ ਹਾਂ ਨਾ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਭਗਤ ਸਾਹਿਬ ਜੀ ਕਹਿੰਦੇ ਜਬ ਹਮ ਹੋਤੇ, ਜਦੋਂ ਸਾਡੇ 'ਚ ਹੰਕਾਰ ਸੀ, ਹਉਮੈ ਸੀ, ਉਦੋਂ ਪ੍ਰਮਾਤਮਾ ਤੂੰ ਨਹੀਂ ਸੀ, ਉਦੋਂ ਭਰਮ ਹੀ ਸੀ ਸਾਡੇ ਅੰਦਰ। ਅਬ ਤੂੰ ਹੀ ਮੈਂ ਨਾਹੀ, ਜਦੋਂ ਤੂੰ ਪ੍ਰਮਾਤਮਾ ਸਾਡੇ ਵਿੱਚ ਆ ਕੇ ਬਿਰਾਜਮਾਨ ਹੋ ਗਿਆ, ਫਿਰ ਸਾਡਾ ਭਰਮ ਵਾਲਾ ਪਰਦਾ ਚੁੱਕਿਆ ਗਿਆ। ਤੇ ਉਹਦੇ ਸ਼ਬਦ ਦੇ ਵਿੱਚ ਭਗਤ ਰਵਿਦਾਸ ਜੀ ਹੁਣਾਂ ਨੇ ਦੋ ਤਿੰਨ ਦ੍ਰਿਸ਼ਟਾਂਤ ਦਿੱਤੇ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗਮ ਜੈਸੇ ਲਹਿਰ ਮੈਂ ਓਦਤ ਜਲ ਕੇਵਲ ਜਲ ਮਾਹੀ। ਭਰਮ ਦੇ ਵਿੱਚ ਪਿਆ ਹੋਇਆ ਮਨੁੱਖ ਜਿਹੜਾ ਪਾਣੀ ਦੇ ਵਿੱਚ ਉੱਠਣ ਵਾਲੀਆਂ ਲਹਿਰਾਂ ਨੂੰ ਲੱਗ ਸਮਝ ਲੈਂਦਾ ਹੈ ਕਿ ਜਿਹੜੀਆਂ ਪਾਣੀ ਦੇ ਵਿੱਚ ਲਹਿਰਾਂ ਉੱਠ ਰਹੀਆਂ ਨੇ ਇਹ ਲੱਗ ਨੇ, ਪਰ ਉਹ ਪਾਣੀ ਦੀਆਂ ਲਹਿਰਾਂ ਓਨੀ ਦੇਰ ਤੱਕ ਲੱਗ ਦਿਖਦੀਆਂ ਨੇ ਜਿੰਨੀ ਦੇਰ ਤੱਕ ਹਵਾ ਚੱਲਦੀ ਪਈ ਹੈ, ਹਨੇਰੀ ਚੱਲਦੀ ਪਈ ਹੈ। ਹਵਾ ਸ਼ਾਂਤ ਹੋਣ ਤੋਂ ਬਾਅਦ ਜਿਹੜੀ ਹੈ ਉਹ ਪਾਣੀ ਦੀਆਂ ਲਹਿਰਾਂ ਜਿਹੜੀਆਂ ਨੇ ਉਹ ਸ਼ਾਂਤ ਹੋ ਜਾਣਗੀਆਂ ਤੇ ਪਾਣੀ ਦਾ ਰੂਪ ਨੇ।
ਸੰਸਾਰ ਸਾਨੂੰ ਭਰਮ ਦੇ ਵਿੱਚ, ਭੁਲੇਖਿਆਂ ਦੇ ਵਿੱਚ ਲੱਗ ਰਿਹਾ ਕਿ ਸੰਸਾਰ ਸਾਰਾ ਜਿਹੜਾ ਹੈ, ਇਹ ਭਾਈ ਨਾਸ ਨਹੀਂ ਹੋਣਾ ਹੈ, ਪਰ ਸੰਸਾਰ ਵੀ ਇੱਕ ਨਾਸਵੰਤ ਹੈ। ਸਤਿਗੁਰੂ ਜੀ ਕਹਿੰਦੇ, ਜਿਵੇਂ ਪਾਣੀ ਦੀਆਂ ਲਹਿਰਾਂ ਦੇ ਵਿੱਚ, ਪਾਣੀ ਵਿੱਚ ਉੱਠੀਆਂ ਲਹਿਰਾਂ ਜਿਹੜੀਆਂ ਨੇ, ਇਹ ਥੋੜੇ ਸਮੇਂ ਵਾਸਤੇ ਨੇ। ਭਰਮ ਦੇ ਵਿੱਚ ਪਿਆ ਮਨੁੱਖ ਜਿਹੜਾ ਇਹ ਭੁੱਲ ਜਾਂਦਾ ਹੈ। ਜਲ ਕੇਵਲ ਜਲ ਮਾਹੀ। ਸਤਿਗੁਰੂ ਜੀ ਕਹਿੰਦੇ, ਨਰਪਤ ਏਕ ਸਿੰਘਾਸਣ ਸੋਇਆ, ਸੁਪਨੈ ਭਇਆ ਭਿਖਾਰੀ। ਜਿਵੇਂ ਇੱਕ ਰਾਜਾ, ਸਾਧ ਸੰਗਤ ਜੀ, ਜਿਹੜਾ ਉਹ ਆਪਣੇ ਤਖਤ ਦੇ ਉੱਤੇ ਸੁੱਤਾ ਹੋਇਆ ਤੇ ਸੁੱਤੇ ਸੁੱਤੇ ਨੀਂਦ ਜਦੋਂ ਆਈ ਤੇ ਨੀਂਦ ਦੇ ਵਿੱਚ ਕੀ ਤੱਕਦਾ ਹੈ ਕਿ ਉਹ ਭਿਖਾਰੀ ਦਾ ਰੂਪ ਬਣ ਗਿਆ, ਹਰ ਦਰ ਦਰ ਤੇ ਜਾ ਕੇ ਮੰਗਦਾ ਪਿਆ। ਹੁਣ ਭਰਮ ਪੈ ਗਿਆ ਨਾ ਸੁਪਨੇ ਦੇ ਵਿੱਚ। ਤੇ ਸਤਿਗੁਰੂ ਜੀ ਕਹਿੰਦੇ, ਜਦੋਂ ਜਾਗ ਖੁੱਲੀ, ਜਦੋਂ ਉਹ ਜਿਹੜਾ ਸੁਪਨਾ ਟੁੱਟਿਆ ਤੇ ਉਹ ਟੁੱਟੇ ਹੋਏ ਸੁਪਨੇ ਤੋਂ ਬਾਅਦ ਪਤਾ ਲੱਗਾ ਕਿ ਨਹੀਂ, ਮੈਂ ਤੇ ਵਾਕਿਆ ਹੀ ਜਿਹੜਾ ਮੈਂ ਰਾਜਾ ਹਾਂ। ਉਹ ਭਰਮ ਸੀ ਇੱਕ। ਸਤਿਗੁਰੂ ਜੀ ਕਹਿੰਦੇ, ਇਦਾਂ ਸੰਸਾਰ ਵੀ ਇੱਕ ਭਰਮ ਦੀ ਨਿਆਈ ਹੈ। ਇਹ ਸੰਸਾਰ ਸੁਪਨੇ ਦੀ ਨਿਆਈ ਹੈ। ਸਤਿਗੁਰੂ ਜੀ ਕਹਿੰਦੇ, ਜਿੱਦਣ ਭਰਮ ਟੁੱਟਣਾ ਹੈ ਤੇਰਾ, ਤੈਨੂੰ ਸਮਝ ਆ ਜਾਣੀ ਕਿ ਜਿਹੜੇ ਸੁਪਨੇ ਦੇ ਨਾਲ ਤੂੰ ਸੱਚ ਕਰਕੇ ਮੰਨੀ ਫਿਰਦਾ, ਜਿਹਨੂੰ ਪਿਆਰ ਕਰਕੇ ਬੈਠਾ ਸੀ, ਇਹ ਸੱਚ ਨਹੀਂ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਭਾਦੁਇ ਭਰਮਿ ਭੁਲਾਣੀਆ, ਦੂਜੈ ਲਗਾ ਹੇਤ। ਜਿਨ੍ਹਾਂ ਦਾ ਹੇਤ ਦੂਜੇ ਨਾਲ ਲੱਗ ਗਿਆ ਨਾ, ਇੱਕ ਨੂੰ ਛੱਡ ਕੇ, ਸਤਿਗੁਰੂ ਜੀ ਕਹਿੰਦੇ, ਲੱਖ ਸ਼ਿੰਗਾਰ ਬਨਾਇਆ ਕਾਰਜ ਨਾਹੀ ਕੇਤ। ਪਤੀ ਤੋਂ ਬਿਨਾਂ, ਸਾਧ ਸੰਗਤ ਜੀ, ਕੀਤੇ ਹੋਏ ਲੱਖਾਂ ਸ਼ਿੰਗਾਰ ਜਿਹੜੇ ਨੇ, ਉਹ ਕਿਸੇ ਕੰਮ ਨਹੀਂ ਆਉਂਦੇ ਹੈ। ਹੁਣ ਜਿਹੜੀ ਜੀਵ ਇਸਤਰੀ ਜੇ ਪਤੀ ਸਿਰ ਤੇ ਨਾ ਹੋਵੇ ਤੇ ਜਿਹੜੇ ਸ਼ਿੰਗਾਰ ਕੀਤੇ ਨੇ ਉਹਦੇ ਕਿਸ ਅਰਥ ਨੇ? ਸਤਿਗੁਰੂ ਜੀ ਕਹਿੰਦੇ, ਕਿਸੇ ਕੰਮ ਨਹੀਂ ਆਉਂਦੇ। ਲੱਖ ਸ਼ਿੰਗਾਰ ਬਨਾਇਆ ਕਾਰਜ ਨਾਹੀ ਕੇਤ। ਇੱਕ ਰੱਬ ਨੂੰ ਛੱਡ ਕੇ ਜਿੰਨੇ ਮਰਜ਼ੀ ਤੂੰ ਸ਼ਿੰਗਾਰ ਕਰੀ ਜਾ, ਜਿੰਨੇ ਮਰਜ਼ੀ ਤੂੰ ਜਪ ਤਪ ਸੰਜਮ ਧੂਣੀਆਂ ਲਾਈ ਜਾ, ਲੋਕਾਂ ਦੇ ਕੋਲ ਜਾ ਕੇ ਹੱਥ ਵਿਖਾਈ ਜਾ, ਸਤਿਗੁਰੂ ਜੀ ਕਹਿੰਦੇ, ਇਹ ਕੀਤੇ ਹੋਏ ਸ਼ਿੰਗਾਰ ਤੇਰੇ ਕਿਸੇ ਵੀ ਕੰਮ ਨਹੀਂ ਹੈ। ਸ਼ਿੰਗਾਰ ਕਿਉਂ ਕੰਮ ਵਿੱਚ ਨਹੀਂ ਹੈ? ਸਤਿਗੁਰੂ ਜੀ ਕਹਿੰਦੇ, ਕਿਉਂਕਿ ਜਿਹੜੇ ਇੱਕ ਨੇ ਤੈਨੂੰ ਭੇਜਿਆ ਸੀ, ਉਹਦੇ ਵਾਸਤੇ ਤੂੰ ਕੁਝ ਕੀਤਾ ਹੀ ਨਹੀਂ ਹੈ, ਪਤੀ ਵਾਸਤੇ ਤੂੰ ਕੁਝ ਕੀਤਾ ਹੀ ਨਹੀਂ ਹੈ। ਸਤਿਗੁਰੂ ਜੀ ਕਹਿੰਦੇ, ਲੱਖ ਸ਼ਿੰਗਾਰ ਬਨਾਇਆ ਕਾਰਜ ਨਾਹੀ ਕੇਤ, ਕਿਸੇ ਵੀ ਕਾਰਜ ਨਹੀਂ ਆਇਆ ਭਾਈ ਇਹ ਕੀਤਾ ਹੋਇਆ ਸ਼ਿੰਗਾਰ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਜਿਤ ਦਿਨ ਦੇਹ ਬਿਨਸਸੀ, ਸਤਿਗੁਰੂ ਜੀ ਕਹਿੰਦੇ, ਜਿਹੜੀ ਇਹ ਦੇਹ ਮਿਲੀ ਹੈ ਨਾ, ਸਰੀਰ ਮਿਲਿਆ, ਜਿਹੜੇ ਦਿਨ ਇਹ ਦੇਹ ਜਿਹੜੀ ਇਹ ਬਿਨਸਸੀ, ਇਹ ਬਿਨਸੇਗੀ, ਸਤਿਗੁਰੂ ਜੀ ਕਹਿੰਦੇ, ਤਿਤ ਵੇਲੇ ਕਹਿਸਨ ਪ੍ਰੇਤ। ਭਾਈ ਉਦੋਂ ਪਰਿਵਾਰ ਨੇ ਜਿਹੜੇ ਸਾਕ ਸੰਬੰਧੀਆਂ ਵਾਸਤੇ ਤੂੰ ਜਿਉਂਦਾ ਪਿਆ ਨਾ, ਜਿਨ੍ਹਾਂ ਵਾਸਤੇ ਠੱਗੀਆਂ ਮਾਰਦਾ, ਜਿਨ੍ਹਾਂ ਦੇ ਵਾਸਤੇ ਲੋਕਾਂ ਦੇ ਹੱਕ ਖੋਹਨਾ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਏ ਆਨ ਟੁਰਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀਅ ਪੈ ਲੀਜੈ। ਸਤਿਗੁਰੂ ਜੀ ਕਹਿੰਦੇ, ਜਦੋਂ ਅੰਤ ਦਾ ਸਮਾਂ ਆਉਣਾ, ਇਹ ਜਿਹੜੇ ਤੇਰੇ ਸਾਕ ਸੰਬੰਧੀ, ਜਿਹੜੇ ਰਿਸ਼ਤੇਦਾਰ ਬਣੇ ਨਾ, ਭੈਣ ਭਰਾ, ਧੀਆਂ ਪੁੱਤਰ, ਜਿਨ੍ਹਾਂ ਵਾਸਤੇ ਤੂੰ ਜੀ ਰਿਹਾ ਹੈ, ਸਤਿਗੁਰੂ ਜੀ ਕਹਿੰਦੇ, ਭਾਈ ਇਹਨਾਂ ਦੇ ਵਿੱਚੋਂ ਕਿਸੇ ਨੇ ਵੀ ਤੇਰੀ ਸਾਥ ਤੇਰਾ ਨਹੀਂ ਦੇਣਾ।
ਉਸੇ ਸਮੇਂ ਇਹਨਾਂ ਨੇ ਕਹਿਣ ਲੱਗ ਜਾਣਾ ਭਾਈ ਇਹ ਪ੍ਰੇਤ ਬਣ ਗਿਆ, ਇਹਨੂੰ ਛੇਤੀ ਇਹ ਘਰ ਦੇ ਵਿੱਚੋਂ ਕੱਢੋ, ਜਿਹੜੇ ਘਰ ਨੂੰ ਤੂੰ ਆਪਣਾ ਕਹਿ ਕੇ ਬੰਨੀ ਬੈਠਾ ਸੀ। ਸਤਿਗੁਰੂ ਜੀ ਕਹਿੰਦੇ, ਜਿਤ ਦਿਨ ਦੇਹ ਬਿਨਸਸੀ, ਜਿਹੜੇ ਦਿਨ ਇਹ ਦੇਹ ਜਿਹੜੀ ਖਤਮ ਹੋਈ ਨਾ ਤੇਰੀ, ਬਿਨਸ ਗਈ, ਸਤਿਗੁਰੂ ਜੀ ਕਹਿੰਦੇ, ਤਿਤ ਵੇਲੇ ਕਹਿਸਨ ਪ੍ਰੇਤ। ਭਾਈ ਉਸੇ ਸਮੇਂ ਘਰ ਦੇ ਵਿੱਚ ਇਹ ਗੱਲਾਂ ਸ਼ੁਰੂ ਹੋ ਜਾਣੀਆਂ ਕਿ ਤੂੰ ਕੱਢਣਾ ਕਿਹੜੇ ਟਾਈਮ ਤੇ ਹੈ। ਸਾਕ ਸੰਬੰਧੀਆਂ ਨੇ ਵੀ ਆ ਕੇ ਪੁੱਛਣ ਲੱਗਣਾ ਹੈ ਕਿ ਕਿਹੜਾ ਸਮਾਂ ਰੱਖਿਆ ਭਾਈ। ਸਤਿਗੁਰੂ ਜੀ ਕਹਿੰਦੇ, ਕਿਸੇ ਨੇ ਵੀ ਘਰ ਨਹੀਂ ਰੱਖਣਾ ਹੈ। ਸਭ ਕੋ ਜੀਵਤ ਕੋ ਵਿਵਹਾਰ ਹੈ। ਸਤਿਗੁਰੂ ਜੀ ਕਹਿੰਦੇ, ਸਾਰਾ ਕੁਝ ਤੇਰੇ ਜੀਵਦਿਆਂ ਜੀ ਹੈ। ਮਾਤ ਪਿਤਾ ਭਾਈ ਸੁਤ ਬਨਤਾ। ਸਤਿਗੁਰੂ ਜੀ ਕਹਿੰਦੇ, ਇਹ ਸਾਰਾ ਕੁਝ ਜਿੰਨੇ ਵੀ ਤੇਰੇ ਤੂੰ ਦੇਖਦਾ ਪਿਆ ਨਾ, ਇਹ ਜਿਉਂਦਿਆਂ ਜੀ ਤੇਰੇ ਨਾਲ ਨੇ, ਤੇ ਮਰਨ ਤੋਂ ਬਾਅਦ ਇਹਨਾਂ ਕਿਸੇ ਨੇ ਵੀ ਤੇਰਾ ਸਾਥ ਨਹੀਂ ਦੇਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਦੇ ਨਾਲ ਤੂੰ ਹੇਤ ਲਾ ਕੇ ਬੈਠਾ ਹੈ ਨਾ, ਫਿਰ ਜਦੋਂ ਤੈਨੂੰ ਇੱਥੋਂ ਫੜ ਕੇ ਲੈ ਕੇ ਜਾਣਾ ਨਾ, ਪਕੜ ਚਲਾਇਣ ਦੂਤ ਜਮ, ਕਿਸੇ ਨਾ ਦੇਨੀ ਭੇਤ। ਜਦੋਂ ਜਮਾਂ ਨੇ ਫੜ ਕੇ ਲੈ ਕੇ ਜਾਣਾ, ਫਿਰ ਉਹਨਾਂ ਨੇ ਭੇਤ ਨਹੀਂ ਕਿਸੇ ਨੂੰ ਦੇਣਾ ਕਿ ਅਸੀਂ ਕਿੱਥੇ ਲੈ ਕੇ ਜਾ ਰਹੇ ਹਾਂ। ਇਹ ਤੇਰੀ ਦੇਹ ਨੂੰ ਕਿੱਥੇ ਲੈ ਕੇ ਜਾਣਾ ਹੈ? ਦੇਹ ਸਾਧ ਸੰਗਤ ਜੀ ਸਰੀਰ ਤੇ ਸੜ ਜਾਣਾ, ਜਿਹੜੀ ਅੰਦਰ ਆਤਮਾ ਬੈਠੀ ਉਹਨਾਂ ਨੂੰ ਤੇ ਜਮਾਂ ਨੇ ਲੈ ਕੇ ਜਾਣਾ ਹੈ। ਤੇ ਫਿਰ ਆਤਮਾ ਦੇ ਨਾਲ ਹੀ ਪ੍ਰਮਾਤਮਾ ਦਾ ਨਾਮ ਜਪਿਆ ਜਾਣਾ ਹੈ। ਦੇਹ ਤੇ ਇੱਕ ਸਾਨੂੰ ਵਸੀਲਾ ਬਣਿਆ ਗੁਰੂ ਘਰ ਦੇ ਵਿੱਚ, ਦੇਹ ਆਈ ਚੱਲ ਕੇ, ਸਰੀਰ ਚੱਲ ਕੇ ਆਇਆ, ਤੇ ਸਰੀਰ ਸਤਿਗੁਰੂ ਜੀ ਕਹਿੰਦੇ ਤਾਂ ਸਫਲ ਹੈ ਜੇਕਰ ਅੰਦਰ ਆਤਮਾ ਦੇ ਨਾਲ ਰੱਬ ਦਾ ਨਾਮ ਜਪਿਆ। ਤੇ ਆਤਮਾ ਨੂੰ ਪਰਮਾਤਮਾ ਦੇ ਘਰ ਤੱਕ ਪਹੁੰਚਾਉਣਾ ਹੈ। ਕਿਸੇ ਵਿਦਵਾਨ ਨੇ ਕਿਹਾ, ਕਹਿਣ ਲੱਗੇ, ਸਰੀਰ ਸ਼ਮਸ਼ਾਨ 'ਚ ਪਹੁੰਚਣ ਤੋਂ ਪਹਿਲਾਂ ਪਹਿਲਾਂ ਤੇਰੀ ਆਤਮਾ ਜਿਹੜੀ ਹੈ ਉਹ ਪਰਮਾਤਮਾ ਦੇ ਚਰਨਾਂ 'ਚ ਪਹੁੰਚ ਜਾਣੀ ਚਾਹੀਦੀ। ਭਾਵ ਇੰਨਾ ਕੁ ਤੂੰ ਗੁਰੂ ਕੇ ਸ਼ਬਦ ਨਾਲ ਜੁੜ ਜਾ, ਇੰਨਾ ਕੁ ਇੱਕ ਦੇ ਉੱਤੇ ਭਰੋਸਾ ਕਰ ਲੈ ਕਿ ਜਦੋਂ ਜੰਮ ਵੀ ਲੈਣ ਆਵਣ ਤੇ ਤੈਨੂੰ ਡਰ ਨਾ ਹੋਵੇ ਕਿਸੇ ਗੱਲ ਦਾ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ ਨਾ, ਉਹਨਾਂ ਦੇ ਮੁਖ ਦੇ ਵਿੱਚੋਂ ਬਚਨ ਨਿਕਲੇ ਨੇ, ਦੂਰ ਰਹੀ ਸਭ ਜਮ ਕੀ ਬਾਟ, ਧਰਮ ਰਾਏ ਅਬ ਕਹਾਂ ਕਰੋਗੇ ਜਬ ਫਾਟਿਓ ਸਗਲੋ ਲੇਖਾ। ਹੁਣ ਧਰਮਰਾਜ ਦੇ ਦੂਤ ਵੀ ਕੀ ਕਰਨਗੇ ਜਦੋਂ ਪ੍ਰਮਾਤਮਾ ਨੇ ਲੇਖੇ ਵਾਲੇ ਕਾਗਜ਼ ਹੀ ਪਾੜ ਦਿੱਤੇ। ਪਰ ਸਤਿਗੁਰੂ ਜੀ ਕਹਿੰਦੇ, ਭਾਈ ਇਹ ਜਿਹੜੇ ਤੂੰ ਸਾਕ ਸੰਬੰਧੀ ਬਣਾ ਕੇ ਬੈਠਾ ਹੋਇਆ ਨਾ, ਸਤਿਗੁਰੂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਰੋਜ਼ ਅੰਮ੍ਰਿਤ ਵੇਲੇ ਸਮਝਾਉਂਦੇ ਨੇ। ਸਤਿਗੁਰੂ ਜੀ ਕਹਿੰਦੇ, ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ, ਇਹੋ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ, ਸਾਥ ਤੇਰੇ ਚੱਲੈ ਨਾਹੀ, ਤਿਸ ਨਾਲ ਕਿਉ ਚਿਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਸਤਿਗੁਰੂ ਜੀ ਕਹਿੰਦੇ, ਇਹੋ ਜਿਹਾ ਕੰਮ ਭਾਈ ਭੁੱਲ ਕੇ ਵੀ ਨਾ ਕਰ, ਜਿਹੜਾ ਅੰਤ ਸਮੇਂ ਤੈਨੂੰ ਪਛਤਾਉਣਾ ਪਵੇ। ਇੱਕ ਇੱਕ ਸਵਾਸ ਸਾਧ ਸੰਗਤ ਜੀ ਬੇਸ਼ੁਮਾਰ ਕੀਮਤੀ ਹੈ। ਇਹ ਆਪਾਂ ਪਿੱਛੇ ਕਰੋਨਾ ਦੇ ਕਾਲ ਦੇ ਵਿੱਚ ਵੇਖ ਲਿਆ, ਜਿਨ੍ਹਾਂ ਨੂੰ ਸਾਧ ਸੰਗਤ ਜੀ ਆਕਸੀਜਨ ਦੀ ਲੋੜ ਪਈ ਨਾ, ਲੱਖਾਂ ਰੁਪਈਏ ਦੇਣ ਨੂੰ ਲੋਕ ਤਿਆਰ ਹੋ ਗਏ ਇੱਕ ਇੱਕ ਸਵਾਸ ਨੂੰ ਖਰੀਦਣ ਵਾਸਤੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜਿਹੜੇ ਮਿਲੇ ਸਵਾਸ ਨੇ, ਇਹਨਾਂ ਨੂੰ ਅਜ਼ਾਈ ਨਾ ਗਵਾ, ਇਹਨਾਂ ਨੂੰ ਪ੍ਰਮਾਤਮਾ ਦੀ ਭਗਤੀ, ਪ੍ਰਮਾਤਮਾ ਦੀ ਬੰਦਗੀ ਦੇ ਵਿੱਚ ਲਾ ਦੇ। ਨਹੀਂ ਤੇ ਸਤਿਗੁਰੂ ਜੀ ਕਹਿੰਦੇ, ਪਕੜ ਚਲਾਇਣ ਦੂਤ ਜਮ, ਜਦੋਂ ਉਹਨਾਂ ਨੇ ਫੜ ਕੇ ਲੈ ਜਾਣਾ, ਕਿਸੇ ਨਾ ਦੇਨੀ ਭੇਤ। ਸਤਿਗੁਰੂ ਜੀ ਕਹਿੰਦੇ, ਛੱਡ ਖੜੋਤੇ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਤੂੰ ਪਿਆਰ ਕਰਕੇ ਬੈਠਾ ਹੈ ਨਾ, ਜਿਹੜੇ ਤੂੰ ਕਹਿੰਦਾ ਇਹ ਮਾਂ-ਬਾਪ ਮੇਰੇ ਨੇ, ਧੀਆਂ ਪੁੱਤਰ ਮੇਰੇ ਨੇ, ਇਹ ਘਰ ਕੋਠੀਆਂ ਮੇਰੀਆਂ ਨੇ, ਇਹ ਗੱਡੀ ਮੇਰੀ ਹੈ, ਜਦੋਂ ਮੇਰਾ ਮੇਰਾ ਸਾਰਾ ਕੁਝ ਕਹਿਣਾ ਨਾ, ਸਤਿਗੁਰੂ ਜੀ ਕਹਿੰਦੇ ਭਾਈ ਛੱਡ ਖੜੋਤੇ ਖਿਨੈ ਮਹਿ, ਇੱਕ ਖਿੰਨ ਦੇ ਵਿੱਚ, ਇੱਕ ਖਿੰਨ 'ਚ ਤੈਨੂੰ ਛੱਡ ਕੇ ਇਹਨਾਂ ਨੇ ਪਰਾਏ ਹੋ ਜਾਣਾ। ਸਤਿਗੁਰੂ ਜੀ ਕਹਿੰਦੇ ਛੱਡ ਖੜੋਤੇ ਖਿਨੈ ਮਾਹੀ, ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕਪੇ, ਸਿਆਹੂ ਹੋਆ ਸੇਤ। ਸਤਿਗੁਰੂ ਜੀ ਕਹਿੰਦੇ ਜਦੋਂ ਫਿਰ ਤਨ ਦੇ ਵਿੱਚੋਂ ਇਹ ਸਵਾਸ ਨਿਕਲਦੇ ਨੇ ਨਾ, ਫਿਰ ਸਤਿਗੁਰੂ ਜੀ ਕਹਿੰਦੇ ਹੱਥ ਮਰੋੜੇ, ਹੱਥ ਮਰੋੜ ਜਾਂਦੇ। ਜਿਹੜਾ ਹੱਥ ਸਾਡੇ ਸਰੀਰ ਤੱਕ ਪਹੁੰਚ ਜਾਂਦਾ ਨਾ, ਮ੍ਰਿਤਕ ਪ੍ਰਾਣੀ ਦਾ ਹੱਥ ਜਿਵੇਂ ਪਿਆ ਸਾਧ ਸੰਗਤ ਜੀ, ਫਿਰ ਉਵੇਂ ਹੀ ਪਿਆ ਰਹਿਣਾ। ਉਹ ਹੱਥ ਦੇ ਵਿੱਚ ਕੋਈ ਜਾਨ ਨਹੀਂ, ਕਿਉਂਕਿ ਖੂਨ ਬਣਨਾ ਬੰਦ ਹੋ ਗਿਆ, ਅੰਦਰ ਪਾਣੀ ਹੀ ਪਾਣੀ ਰਹਿ ਗਿਆ। ਤੇ ਸਤਿਗੁਰੂ ਜੀ ਕਹਿੰਦੇ ਹੱਥ ਮਰੋੜੇ ਤਨ ਕਪੇ। ਸਤਿਗੁਰੂ ਜੀ ਕਹਿੰਦੇ ਭਾਈ ਤਨ ਵੀ ਜਿਹੜਾ ਹੈ, ਇਹਦਾ ਰੰਗ ਜਿਹੜਾ ਉਹ ਸਿਆਹੂ ਹੋ ਗਿਆ, ਪਰ ਪੀਲਾ ਪੈ ਗਿਆ, ਸਿਆਹੂ ਹੋਆ ਸੇਤ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਅਜੇ ਵੀ ਸਮਾਂ ਤੇਰੇ ਕੋਲ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਸਤਿਗੁਰੂ ਜੀ ਕਹਿੰਦੇ ਇਹ ਕਰਮਾਂ ਰੂਪੀ ਖੇਤ ਦੇ ਵਿੱਚ ਜੇ ਪ੍ਰਮਾਤਮਾ ਦਾ ਨਾਮ ਜਿਹੋ ਜਿਹਾ ਬੀਜੇਗਾ ਸੱਜਣਾ, ਉਹੋ ਜਿਹਾ ਵੱਢ ਲਵੇਗਾ। ਮਤਾ ਇਹ ਨਾ ਹੋਵੇ ਸਾਰੀ ਜ਼ਿੰਦਗੀ ਜਿਹੜੇ ਨੇ ਉਹ ਪਾਪਾਂ ਵਾਲੇ ਖੇਤ ਹੀ ਬੀਜਦਾ ਰਹਿ ਗਿਆ, ਤੇ ਜਦੋਂ ਵੱਢਣ ਦੀ ਵਾਰੀ ਆਈ ਤੇ ਫਿਰ ਪਾਪਾਂ ਦੇ ਖੇਤ ਵਿੱਚੋਂ ਵੱਢਿਆ ਕੁਛ ਵੀ ਨਹੀਂ ਜਾਣਾ, ਧਰਮ ਦਾ ਕੁਛ ਵੀ ਨਹੀਂ ਵਿੱਚੋਂ ਨਿਕਲਣਾ ਹੈ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਸਮਾਂ ਤੇਰੇ ਕੋਲ, ਜਿਹੋ ਜਿਹਾ ਬੀਜੇਗਾ ਉਹੋ ਜਿਹਾ ਵੱਢਣਾ ਪਵੇਗਾ। ਇਸ ਕਰਕੇ ਚੰਗਾ ਬੀਜ ਬੀਜ, ਜਿਹੜਾ ਤੈਨੂੰ ਅੱਗੋਂ ਵੱਢਣ ਲੱਗਿਆਂ ਮੁਸ਼ਕਲ ਨਾ ਹੋਵੇ। ਸਤਿਗੁਰੂ ਜੀ ਕਹਿੰਦੇ ਜੇਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ, ਨਾਨਕ ਪ੍ਰਭ ਸ਼ਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਜਿਹੜੇ ਪ੍ਰਮਾਤਮਾ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਦੇ ਨਾਲ ਜੁੜ ਜਾਂਦੇ ਨੇ ਨਾ, ਪ੍ਰਮਾਤਮਾ ਦੇ ਚਰਨਾਂ ਦੇ ਨਾਲ, ਸ਼ਬਦ ਨਾਲ ਜੁੜ ਜਾਂਦੇ ਨੇ, ਸਤਿਗੁਰੂ ਜੀ ਕਹਿੰਦੇ ਨਾਨਕ ਪ੍ਰਭ ਸ਼ਰਨਾਗਤੀ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਨਾਲ ਜੁੜ ਜਾਂਦੇ ਨੇ, ਚਰਨ ਬੋਹਿਥ ਪ੍ਰਭ ਦੇਤ, ਪ੍ਰਮਾਤਮਾ ਦੇ ਚਰਨ ਉਹਨਾਂ ਵਾਸਤੇ ਜਹਾਜ਼ ਬਣ ਜਾਂਦੇ, ਗੁਰੂ ਕੀ ਬਾਣੀ ਉਹਨਾਂ ਵਾਸਤੇ ਜਹਾਜ਼ ਬਣ ਜਾਂਦੀ ਜਿਹੜੇ ਸ਼ਰਨ ਦੇ ਵਿੱਚ ਆਏ। ਤੇ ਜਿਹੜੇ ਸਾਧ ਸੰਗਤ ਜੀ ਅਜੇ ਤੱਕ ਭਟਕਦੇ ਹੀ ਫਿਰਦੇ ਨੇ, ਕਦੇ ਕੋਈ ਜਗ੍ਹਾ ਨਹੀਂ ਛੱਡੀ, ਕਦੇ ਪੀਰ ਤੇ ਨਹੀਂ ਜਾਣਾ ਛੱਡਿਆ, ਕਦੇ ਕਿੱਥੇ ਨਹੀਂ ਜਾਣਾ ਛੱਡਿਆ, ਕਦੇ ਗੂਗੇ ਤੇ ਜਾ ਕੇ ਮੱਥੇ ਟੇਕ ਲਏ, ਕਦੇ ਕਿਹੜੀਆਂ ਜਗ੍ਹਾ ਤੇ ਮੱਥੇ ਟੇਕ ਲਏ। ਸਤਿਗੁਰੂ ਜੀ ਕਹਿੰਦੇ ਇੱਕ ਦਾ ਤੇ ਬਣਿਆ ਹੀ ਨਹੀਂ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਯਾਦ ਕਰੀਏ। ਸਤਿਗੁਰੂ ਜੀ ਕਹਿੰਦੇ ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਅਰਵਾਚੀ ਦਿਸ਼ਾ ਮੈਂ, ਕਾਹੂ ਪਿਛਾ ਕੋ ਸੀਸ ਨਵਾਇਓ, ਕਉ ਬੁਤਾਨ ਕੋ ਪੂਜਤ ਹੈ ਪਸ, ਕਉ ਮਿਰਤਾਨ ਕੋ ਪੂਜਤ ਧਾਇਓ, ਪੂਰ ਕਿਰਿਆ ਉਰਜਿਓ ਸਭ ਹੀ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹਦਾ ਤੇ ਭੇਦ ਹੀ ਨਹੀਂ ਪਾਇਆ ਹੈ।
ਸਾਰਾ ਸੰਸਾਰ ਝੂਠੇ ਪਸਾਰੇ ਦੇ ਵਿੱਚ ਹੀ ਪਸਰਿਆ ਹੋਇਆ ਹੈ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਹੜੇ ਸ਼ਰਨ ਵਿੱਚ ਆ ਗਏ ਨਾ, ਜਿਹਨਾਂ ਨੂੰ ਪ੍ਰਮਾਤਮਾ ਦੀ ਸ਼ਰਨ ਮਿਲ ਗਈ, ਉਹਨਾਂ ਨੂੰ ਪ੍ਰਮਾਤਮਾ ਦਾ ਨਾਮ ਜਿਹੜਾ ਉਹ ਤਾਰ ਦਿੰਦਾ ਹੈ। ਕਿਵੇਂ ਤਾਰ ਦਿੰਦਾ ਹੈ? ਰੋਜ਼ ਪੜ੍ਹਦੇ ਹਾਂ, ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜਿਹੜਾ ਵਾਹਿਗੁਰੂ ਨਾਮ ਰੂਪੀ ਜਹਾਜ਼ ਦੇ ਵਿੱਚ ਚੜ੍ਹ ਜਾਂਦਾ ਹੈ, ਜਿਹੜਾ ਵਾਹਿਗੁਰੂ ਦੇ ਨਾਮ ਰੂਪੀ ਬੇੜੇ ਦੇ ਵਿੱਚ ਚੜ੍ਹ ਜਾਂਦਾ ਹੈ, ਜਿਹੜਾ ਪ੍ਰਮਾਤਮਾ ਦਾ ਨਾਮ ਜਪਦਾ, ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਉਹਨਾਂ ਨੂੰ ਇਸ ਸੰਸਾਰ ਤੋਂ ਪਾਰ ਕਰ ਦਿੰਦਾ ਹੈ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਹੁਣ ਸਤਿਗੁਰੂ ਜੀ ਨੇ ਪਹਿਲਾਂ ਭਾਦਰੋਂ ਦੇ ਵਿੱਚ ਕਿਹਾ, ਜਿਹੜੇ ਭਾਦਰੋਂ ਦੇ ਮਹੀਨੇ ਵਿੱਚ ਭਰਮ ਵਿੱਚ ਭੁੱਲ ਗਏ, ਸਤਿਗੁਰੂ ਜੀ ਕਹਿੰਦੇ ਭਾਈ ਉਹਨਾਂ ਦਾ ਕੁਝ ਵੀ ਨਹੀਂ ਬਣ ਸਕਦਾ ਹੈ। ਤੇ ਦੂਜੇ ਲਾਸਟ ਵਿੱਚ ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਭਾਦਰੋਂ ਦੇ ਵਿੱਚ ਪਰਮਾਤਮਾ ਦੇ ਨਾਲ ਪਿਆਰ ਕੀਤਾ, ਸੇ ਭਾਦੋਇ ਨਰਕ ਨਾ ਪਾਈਐ, ਉਹ ਫਿਰ ਭਾਦਰੋਂ ਦੇ ਮਹੀਨੇ ਵਿੱਚ ਨਰਕ ਵਿੱਚ ਨਹੀਂ ਜਾਂਦੇ, ਕਿਉਂਕਿ ਗੁਰ ਰੱਖਣ ਵਾਲਾ ਹੇਤ, ਜਿਹੜੇ ਗੁਰੂ ਦੇ ਨਾਲ ਪਿਆਰ ਕਰਦੇ ਨੇ ਭਾਈ, ਉਹਨਾਂ ਨੂੰ ਗੁਰੂ ਇਸ ਸੰਸਾਰ ਤੇ ਰੱਖ ਲੈਂਦਾ ਹੈ। ਗੁਰੂ ਉਹਨਾਂ ਨੂੰ ਨਾ ਇਸ ਸੰਸਾਰ ਵਿੱਚ ਡੋਲਣ ਦਿੰਦਾ ਹੈ ਤੇ ਨਾ ਨਿਰੰਕਾਰ ਦੇ ਘਰ ਦੇ ਵਿੱਚ। ਸਾਧ ਸੰਗਤ ਜੀ, ਗੁਰੂ ਕਿਰਪਾ ਕਰੇ, ਸਾਡਾ ਵੀ ਭਾਦਰੋਂ ਦਾ ਮਹੀਨਾ ਮਨਾਇਆ ਤਾਂ ਹੀ ਸਫਲ ਹੈ। ਕੇਵਲ ਤੇ ਕੇਵਲ ਅਸੀਂ ਭਾਦਰੋਂ ਦੇ ਮਹੀਨੇ ਦੀ ਸੰਗਰਾਂਦ ਤੇ ਮੱਥਾ ਟੇਕ ਕੇ ਜਾਣ ਤੱਕ ਸੀਮਿਤ ਨਾ ਰਹਿ ਜਾਈਏ। ਗੁਰੂ ਦੇ ਬਚਨਾਂ ਨੂੰ ਕਮਾ ਕੇ ਜੀਵਨ ਦੇ ਵਿੱਚ ਆਪਣੇ ਜੀਵਨ ਦਾ ਉਧਾਰ ਕਰੀਏ, ਕਿਉਂਕਿ ਸਮਾਂ ਬਹੁਤ ਥੋੜ੍ਹਾ ਹੈ ਸਾਧ ਸੰਗਤ ਜੀ, ਵਾਟ ਜਿਹੜੀ ਹੈ ਉਹ ਬਹੁਤ ਲੰਬੇਰੀ ਹੈ। ਇਸ ਕਰਕੇ ਗੁਰੂ ਕਿਰਪਾ ਕਰੇ, ਸਾਨੂੰ ਪਾਵਨ ਬਾਣੀ ਦੀ ਸਮਝ ਆ ਜਾਵੇ। ਅਸੀਂ ਗੁਰੂ ਕੀ ਬਾਣੀ ਨੂੰ ਪੜ੍ਹ ਕੇ, ਗੁਰੂ ਕੀ ਬਾਣੀ ਨੂੰ ਸੁਣ ਕੇ ਆਪਣਾ ਮਨੁੱਖਾ ਜੀਵਨ ਹੈ ਉਹ ਸਫਲਾ ਕਰਨ ਦਾ ਯਤਨ ਕਰੀਏ। ਵਿਚਾਰਾਂ ਕਰਦੇ ਹਾਂ, ਬੇਅੰਤ ਭੁੱਲਾਂ। ਗੁਰੂ ਕੀ ਬਾਣੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ।